Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru.
ਅੱਜ ਫੇਰ ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋ ਗਈ ਹੈ ਤੇ ਸ਼ੁਰੂਆਤ ਹੋਈ ਹੈ ਅੱਜ ਹਰਿਆਣੇ ਦੇ ਖੇਤਾਂ ਤੋਂ। ਦੇਖੋ ਤੁਸੀਂ। ਤੇ ਜੀਰੀ ਲੱਗੀ ਹੋਈ ਆ ਚਾਰੇ ਪਾਸੇ। ਇੱਕ ਨੰਬਰ ਮੌਸਮ ਹੋ ਗਿਆ। ਟੈਂਪਰੇਚਰ ਸੀਗਾ ਤੁਹਾਡਾ 46, 46 ਤੋਂ ਹੁਣ ਸਿੱਧਾ ਹੀ 30 ਡਿਗਰੀ ਆ ਗਿਆ। ਹੁਣ ਤੁਹਾਨੂੰ ਪਤਾ ਹੀ ਆ, ਮੌਸਮ ਇੱਕ ਨੰਬਰ ਹੈ। ਤੇ ਇੱਧਰ ਸਾਹਮਣੇ ਮੋਟਰ ਚੱਲ ਰਹੀ ਆ, ਦੇਖੋ। ਤੇ ਆਪਣਾ ਅੱਜ ਦਾ ਜੋ ਸ਼ਡਿਊਲ ਹੈ, ਆਪਾਂ ਜਾਣਾ ਹੈ ਅੱਜ ਗੁਰਦੁਆਰਾ ਸ਼੍ਰੀ ਪੰਜੋਖੜਾ ਸਾਹਿਬ, ਤੁਹਾਨੂੰ ਦਰਸ਼ਨ ਕਰਾਵਾਂਗੇ ਪੰਜੋਖੜਾ ਸਾਹਿਬ। ਅੱਜ ਆਪਣਾ ਦਿਲ ਕਰ ਰਿਹਾ ਸੀ ਕਿ ਬਾਬਾ ਜੀ ਦੇ ਦਰਸ਼ਨ ਕਰਕੇ ਆਈਏ ਤੇ ਤੁਹਾਨੂੰ ਵੀ ਲੈ ਕੇ ਜਾਣਾ ਮੈਂ ਉੱਥੇ। ਤੁਸੀਂ ਅੱਜ ਦਾ ਜੋ ਮੌਸਮ ਹੈ, ਤੁਸੀਂ ਉਹ ਦੇਖੋ, ਇੱਕ ਨੰਬਰ ਮੌਸਮ ਹੋ ਗਿਆ। ਗਰਮੀ ਤੋਂ ਬਹੁਤ ਤੰਗ ਸੀਗੇ ਆਪਾਂ ਤੇ ਬਾਬਾ ਜੀ ਨੇ ਆਪਣੀ ਸੁਣ ਲਈ ਤੇ ਮੌਸਮ ਇੱਕ ਨੰਬਰ ਹੋਇਆ ਵਾ ਹੁਣ। ਇੱਧਰ ਦੇਖੋ। ਤੇ ਵੀਡੀਓ ਨੂੰ ਪੂਰੀ ਦੇਖਿਓ। ਆਪਾਂ ਇਸ ਟਾਈਮ ਬਰਵਾਲਾ ਰੋਡ ਤੇ ਆ। ਇੱਧਰ ਮੇਰੇ ਬਰਵਾਲਾ ਰੋਡ ਚੱਲ ਰਹੀ ਆ, ਦੇਖੋ ਨਾਲ ਇਹ ਹਾਈਵੇ ਆ ਬਰਵਾਲਾ ਵਾਲਾ, ਛੋਟਾ ਹੈ ਪਰ ਹਾਈਵੇ, ਇਹ ਸਿੰਗਲ ਹਾਈਵੇ ਹੈ। ਤਾਂ ਮੈਂ ਤੁਹਾਨੂੰ ਰੋਡ ਤੇ ਹਰਿਆਲੀ ਦਿਖਾਵਾਂਗਾ, ਤੁਸੀਂ ਹਰਿਆਲੀ ਦੇਖਿਓ। ਬਾਕੀ ਜੀਰੀ ਹਲੇ ਤਾਜ਼ੀ ਲੱਗੀ ਹੋਈ ਹੈ, ਇਹ 15 ਕੁ ਦਿਨ ਹੋਏ ਹੋਣੇ ਇਹਨੂੰ ਲੱਗੀ ਨੂੰ, ਦੇਖੋ। ਬਾਕੀ ਚੱਲਦੇ ਆ, ਆਜੋ ਤੁਹਾਨੂੰ ਲੈ ਕੇ ਚੱਲਦੇ ਆ ਅੱਗੇ।
ਬਾਈ ਦੇਖੋ ਤੁਸੀਂ, ਰੋਡ ਦੇ ਉੱਪਰ ਟਾਵਾਂ ਟਾਵਾਂ ਹੀ ਗੱਡੀ ਦਿਖਦੀ ਹੈ ਤੇ ਕੋਈ ਟਰੈਕਟਰ ਦਿਖਦਾ ਹੈ, ਕਿਉਂਕਿ ਇਹ ਸਾਰਾ ਖੇਤੀ ਵਾਲਾ ਏਰੀਆ ਹੈ। ਤੇ ਹੈ ਇਹ ਵੈਸੇ ਬਰਵਾਲਾ ਛੋਟਾ ਹਾਈਵੇ ਕਹਿ ਦਿੰਦੇ ਇਹਨੂੰ। ਤੇ ਇੱਧਰ ਆਪਣਾ ਮਟਿਓਰ ਦੇਖੋ ਬਾਈ, ਮਟਿਓਰ ਦੇ ਕਿਆ ਕਹਿਣੇ, ਨਜ਼ਾਰੇ ਦਵਾਏ ਪਏ ਆ ਮੋਟਰਸਾਈਕਲ ਨੇ। ਤੇ ਅੱਜ ਬਾਬਾ ਜੀ ਦੇ ਦਰਸ਼ਨ ਵੀ ਕਰਾ ਕੇ ਲਿਆਣੇ ਆ ਇਹਨੂੰ। ਆਪਾਂ ਗਏ ਨਹੀਂ ਸੀ, ਪਹਿਲੀ ਵਾਰ ਇਹਨੂੰ ਆਪਾਂ ਗੁਰਦੁਆਰਾ ਸ੍ਰੀ ਪੰਜੋਖੜਾ ਸਾਹਿਬ ਦੇ ਦਰਸ਼ਨ ਕਰਾ ਕੇ ਲਿਆਣੇ ਆ, ਕਿਉਂਕਿ ਆਪਾਂ ਅੱਜ ਤਕਰੀਬਨ ਜਾਂਦੇ ਹੀ ਆ, ਜਦੋਂ ਵੀ ਆਪਾਂ ਕੋਈ ਨਵੀਂ, ਆਪਾਂ ਘਰੇ ਆਪਾਂ ਕੋਈ ਮਸ਼ੀਨਰੀ ਲੈਂਦੇ ਆ ਤਾਂ ਬਾਬਾ ਜੀ ਦੇ ਦਰਸ਼ਨ ਕਰਨ ਜ਼ਰੂਰ ਜਾਂਦੇ ਆ। ਤੇ ਇਸੀ ਕਰਕੇ ਆਪਾਂ ਅੱਜ ਮਟਿਓਰ ਨੂੰ ਲੈ ਕੇ ਚੱਲੇ ਆ। ਚਲੋ ਚੱਲਦੇ ਆ। ਬਾਈ ਦੇਖੋ, ਮੌਸਮ ਦੇ ਨਾਲ ਨਾ ਹਰ ਇੱਕ ਚੀਜ਼ ਬਦਲ ਜਾਂਦੀ ਹੈ। ਤੁਸੀਂ ਦੇਖੋ, ਓਏ ਹੋਏ ਹੋਏ, ਕਿਆ ਗਜ਼ਬ ਦੀ ਮਤਲਬ ਲੋਕੇਸ਼ਨ ਬਣ ਰਹੀ ਹੈ ਹੁਣ। ਆਹਾ, ਹੁਣ ਸਾਰੇ ਪਾਸੇ ਹਰਿਆਲੀ ਹੈ, ਦੇਖੋ ਅੱਗੇ। ਬਾਈ ਅੱਜ ਤਾਂ ਖੇਤ ਦੇਖ ਦੇਖ ਕੇ ਨਾ ਖੇਤਾਂ ਨੂੰ ਮਨ ਨਹੀਂ ਭਰ ਰਿਹਾ। ਤੁਸੀਂ ਹਰਿਆਲੀ ਦੇਖੋ ਯਾਰ। ਇੱਧਰ ਮਿਰਚਾਂ ਦੇ ਆ ਤੇ ਆ ਭਿੰਡੀਆਂ ਲੱਗੀਆਂ ਹੋਈਆਂ, ਮਿਰਚਾਂ, ਇੱਧਰ ਜੀਰੀ, ਉਹ ਸਾਹਮਣੇ ਚਰੀ ਹੈ। ਜਿਨ੍ਹਾਂ ਨੂੰ ਮੇਰੇ ਬਾਈਆਂ ਨੂੰ ਪਤਾ ਹੋਵੇ ਚਰੀ ਕਿਆ ਹੁੰਦੀ ਆ, ਚਰੀ ਮੱਕੀ ਡੰਗਰਾਂ ਵਾਸਤੇ ਜਿਹੜੀ ਆਪਾਂ ਵੱਢਦੇ ਆ। ਤੇ ਇੱਧਰ ਸਾਹਮਣੇ ਦੇਖੋ ਬਾੜਾ ਬਣਾਇਆ ਹੋਇਆ ਡੰਗਰਾਂ ਦਾ, ਇੱਧਰ ਬਾਕੀ ਬੰਦੇ ਨੇ ਘਰ ਵੀ ਬਣਾਇਆ ਹੋਇਆ। ਬਸ ਕਿਆ ਕਹਿਣੇ ਯਾਰ, ਬਸ ਅੱਜ ਮਤਲਬ ਪੂਰਾ ਸਵਰਗ ਲੱਗ ਰਿਹਾ ਵੀ ਸਵਰਗ, ਜਿਵੇਂ ਸਵਰਗ ਨਹੀਂ ਹੁੰਦਾ, ਇਸ ਤਰ੍ਹਾਂ ਲੱਗ ਰਿਹਾ ਦੇਖੋ।
Waheguru, Waheguru, Waheguru. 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 Waheguru, Waheguru, Waheguru.
ਹੁਣ ਗੁਰਦੁਆਰਾ ਸ਼੍ਰੀ ਭੌਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਇੱਥੇ ਗੁਰੂ ਹਰਕ੍ਰਿਸ਼ਨ ਰਾਏ ਜੀ ਨੇ ਕਿਸ ਟਾਈਮ ਗੁੰਗੇ ਤੋਂ ਗੀਤਾ ਦੇ ਸਾਰ ਕਰਾਏ ਸੀਗੇ। ਆਜੋ।
Waheguru, Waheguru, Waheguru. Waheguru, Waheguru, Waheguru. Waheguru, Waheguru, Waheguru. Waheguru, Waheguru, Waheguru. Waheguru, Waheguru.
ਆਜੋ ਜੀ, ਹੁਣ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਉਂਦੇ ਆ। ਬਹੁਤ ਪਵਿੱਤਰ ਮੰਨਿਆ ਜਾਂਦਾ ਸਰੋਵਰ, ਪਰ ਹੁਣ ਇਹਦੀ ਸਫਾਈ ਚੱਲ ਰਹੀ ਹੈ ਸਰੋਵਰ ਦੀ ਤੇ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ। ਦੇਖੋ।
Waheguru Waheguru Waheguru. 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 Waheguru Waheguru Waheguru.
ਹਾਂਜੀ, ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਸੀਗੇ, ਗੁਰਦੁਆਰਾ ਸ਼੍ਰੀ ਪੰਜੋਖੜਾ ਸਾਹਿਬ, ਤੇ ਉਸ ਤੋਂ ਬਾਅਦ ਫਿਰ ਆਪਾਂ ਭੌਰਾ ਸਾਹਿਬ ਗਏ ਸੀ, ਜਿੱਥੇ ਬਾਬਾ ਜੀ ਨੇ ਛੱਜੂ ਝਵਰ ਤੋਂ ਗੀਤਾ ਦੇ ਸਾਰ ਕਰਾਏ ਸੀਗੇ। ਤੇ ਉਸ ਤੋਂ ਬਾਅਦ ਫਿਰ ਸਰੋਵਰ ਤੇ ਵੀ ਗਏ ਸੀ। ਸਰੋਵਰ ਦਾ ਐਕਚੁਅਲੀ ਰੈਨੋਵੇਸ਼ਨ ਚੱਲ ਰਹੀ ਹੈ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹੁਣ ਮੈਂ ਤੁਹਾਨੂੰ ਇੱਕ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ 'ਚ ਲੈ ਕੇ ਚੱਲਦਾ, ਤੇ ਨੈਕਸਟ ਵਲੌਗ ਉਹਦਾ ਆਵੇਗਾ। ਤੇ ਇਸ ਵਲੌਗ ਨੂੰ ਵੀ ਪਿਆਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮਿਲਾਂਗੇ ਇੱਕ ਨਵੇਂ ਵਲੌਗ 'ਚ। ਤੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਉਸ ਸਥਾਨ ਤੇ ਚੱਲੇ ਹਾਂ ਅਸੀਂ। ਤੁਸੀਂ ਨੈਕਸਟ ਵਲੌਗ ਵੀ ਜ਼ਰੂਰ ਦੇਖਿਓ।